ਸਤ ਵੇਲੇ ਮਹਾਂਪੁਰਖ ਪੂਰਨ ਸਾਧੂ ਸੰਤ ਬਾਬਾ ਹਰਨਾਮ ਸਿੰਘ ਸਾਹਿਬ ਜੀ ਭਾਵੇ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗੀ ਹੈ ਇੱਕੀ ਗਿਆਰਾਂ ਦੋ ਹਜ਼ਾਰ ਪੱਚੀ ਤੇ ਅਸੀਂ ਪਹੁੰਚ ਗਏ ਸ਼੍ਰੀ ਖੇੜਾ ਸਾਹਿਬ, gurudwara sahib ਖੇੜਾ ਸਾਹਿਬ। ਤੇ ਇੱਥੇ ਆਉਣਾ ਹੈ ਨਗਰ ਕੀਰਤਨ, ਜਿਹੜਾ ਨਗਰ ਕੀਰਤਨ ਚੱਲ ਕੇ ਆ ਰਿਹਾ ਆ ਸ਼੍ਰੀ ਨਗਰ ਤੋਂ, ਚਾਂਦ ਨਗਰ ਤੋਂ। ਤੇ ਕਰੋ ਸੰਗਤ ਜੀ ਦਰਸ਼ਨ। ਤੇ ਨਗਰ ਕੀਰਤਨ ਪਹੁੰਚ ਚੁੱਕਾ ਹੈ। ਤੇ ਇਹ ਹੈਗਾ ਆ ਇੱਕੀ ਤਰੀਕ ਦੀ ਰਾਤ ਦੀ ਵੀਡੀਓ। ਤੇ ਇੱਥੇ ਰੁਕੂਗਾ ਵਿਸ਼ਰਾਮ ਲਈ ਗੁਰਦੁਆਰਾ ਖੇੜਾ ਸਾਹਿਬ। ਤੇ ਅਸੀਂ ਇੱਥੇ ਦਰਸ਼ਨਾਂ ਵਾਸਤੇ ਆਏ ਤੇ ਤੁਹਾਨੂੰ ਦਰਸ਼ਨ ਕਰਾਉਣ ਆਏ ਹਾਂ ਨਗਰ ਕੀਰਤਨ ਦੇ। ਤੇ ਸੰਗਤ ਜੀ ਤੁਸੀਂ ਦਰਸ਼ਨ ਕਰੋ ਨਗਰ ਕੀਰਤਨ ਦੇ। ਤੇ ਇਹ ਨਗਰ ਕੀਰਤਨ ਤਕਰੀਬਨ ਗਿਆਰਾਂ ਵਜੇ ਗੁਰਦੁਆਰਾ ਖੇੜਾ ਸਾਹਿਬ ਪਹੁੰਚਿਆ ਸੀ। ਤੇ ਤੁਹਾਨੂੰ ਵੀਡੀਓ ਨਾਲ ਇੱਦਾਂ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਵਧੀਆ ਲੱਗਦੀ ਆ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਈਓ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਜ਼ਰੂਰ ਲਿਖ ਦਈਓ। ਤੇ ਬਾਕੀ ਵਧੀਆ ਲੱਗਦੀ ਹੈ ਤਾਂ ਸਾਰਿਆਂ ਨੂੰ ਦਰਸ਼ਨਾਂ ਵਾਸਤੇ ਵੀਡੀਓ ਸ਼ੇਅਰ ਵੀ ਕਰ ਦਈਓ। ਤੇ ਅਸੀਂ ਵੀ ਨਗਰ ਕੀਰਤਨ ਦਰਸ਼ਨ ਕੀਤੇ ਤੇ ਹੁਣ ਸੰਗਤ ਜੀ ਤੁਸੀਂ ਵੀ ਨਗਰ ਕੀਰਤਨ ਦੇ ਦਰਸ਼ਨ ਕਰੋ। ਇਹ ਜਿਹੜਾ ਆ ਸਮਾਂ, ਇਹ ਤਾਂ ਕਿਤੇ ਭਾਗਾਂ ਨਾਲ ਨਸੀਬ ਹੁੰਦਾ ਆ। ਤੇ ਦੇਖੋ ਜੀ, ਕਰੋ ਜੀ ਸੰਗਤ ਜੀ ਦਰਸ਼ਨ, ਪੰਜਾਂ ਪਿਆਰਿਆਂ ਦੇ ਵੀ ਦਰਸ਼ਨ ਕਰਾਵਾਂਗੇ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ। ਇਹ ਅਸੀਂ ਖੜ੍ਹੇ ਹਾਂ ਜਿਸ ਵੇਲੇ ਖੇੜਾ ਸਾਹਿਬ ਨੂੰ ਜਾਈਦਾ ਆ, gurudwara sahib ਨੂੰ, ਤੇ ਮੋੜ 'ਤੇ ਖੜ੍ਹੇ ਹਾਂ ਨਗਰ ਕੀਰਤਨ ਦਰਸ਼ਨ ਕਰਨ ਵਾਸਤੇ। ਲਓ ਜੀ ਸੰਗਤ ਜੀ, ਹੁਣ ਤੁਸੀਂ ਦਰਸ਼ਨ ਕਰੋ ਨਾਲ ਨਾਲ। ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਦਰਸ਼ਨ ਕਰਾਵਾਂਗੇ ਤੇ ਪੰਜਾਂ ਪਿਆਰਿਆਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਕਹਿੰਦੇ ਹੁੰਦੇ ਆ ਭਾਗਾਂ ਨਾਲ ਇਹੋ ਮਿਲਦੇ ਆ ਇੱਦਾਂ ਦੇ ਦਰਸ਼ਨ ਕਰਨ ਨੂੰ। ਤੇ ਜਿਸ ਵੇਲੇ ਮਨ 'ਚ ਇੱਕ ਆਸ ਹੋਵੇ ਕਿ ਹਾਂ ਵੀ ਅਸੀਂ ਇਸ ਦਰਸ਼ਨਾਂ ਨੂੰ ਜਾਣਾ, ਤੇ ਪਰਮਾਤਮਾ ਫਿਰ ਆਪ ਸਹਾਈ ਹੁੰਦਾ ਆ। ਤੇ ਸਾਡੇ ਮਨ 'ਚ ਵੀ ਜਿੱਦਾਂ ਇੱਕ ਸੀਗਾ ਕਿ ਅਸੀਂ ਖੇੜਾ ਸਾਹਿਬ ਵਿਸ਼ਰਾਮ, ਜਿੱਥੇ ਇਹਨਾਂ ਦਾ ਨਗਰ ਕੀਰਤਨ ਵਿਸ਼ਰਾਮ ਲਈ ਰੁਕਣਾ, ਤੇ ਅਸੀਂ ਦਰਸ਼ਨਾਂ ਵਾਸਤੇ ਜਾਈਏ। ਤੇ ਚਲੋ ਜੀ, ਪਰਮਾਤਮਾ ਨੇ ਫਿਰ ਕਿਰਪਾ ਕੀਤੀ ਤਾਂ ਅਸੀਂ ਪਹੁੰਚ ਗਏ ਦਰਸ਼ਨਾਂ ਵਾਸਤੇ। ਤੇ ਸੰਗਤ ਤੁਸੀਂ ਦਰਸ਼ਨ ਕਰੋ। ਵਾਹਿਗੁਰੂ। ਇੱਧਰ ਤੁਸੀਂ ਪੰਜਾਂ ਪਿਆਰਿਆਂ ਦੇ ਦਰਸ਼ਨ ਕਰ ਸਕਦੇ ਹੋ ਤੇ ਬਾਕੀ ਪ੍ਰੋਪਰ ਤੁਹਾਨੂੰ gurudwara sahib ਵੀ ਜਾ ਕੇ ਦਰਸ਼ਨ ਕਰਾਵਾਂਗੇ। ਕਰੋ ਜੀ ਇੱਥੇ ਸੰਗਤ ਜੀ ਪੰਜਾਂ ਪਿਆਰਿਆਂ ਦੇ ਦਰਸ਼ਨ। ਤੇ ਬਾਕੀ ਵੀਡੀਓ ਨੂੰ ਚਲਦੀ ਚਲਦੀ ਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਜ਼ਰੂਰ ਕਰ ਦਿਆ ਕਰੋ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਜੀ ਲਿਖ ਕੇ ਕਮੈਂਟਾਂ ਜ਼ਰੂਰ ਕਰ ਦਿਓ। ਲੋ ਜੀ ਸੰਗਤ ਜੀ, ਆ ਗਏ ਇੱਧਰ ਵੀ ਪੰਜਾਂ ਪਿਆਰੋ ਪਿਆਰਿਆਂ ਦੇ ਦਰਸ਼ਨ ਕਰੋ। ਬਾਕੀ ਸੰਗਤ ਦੇ ਵੀ ਦਰਸ਼ਨ ਕਰੋ। ਇੱਧਰ ਤੁਸੀਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ ਸੰਗਤ ਜੀ। ਲੋ ਕਰੋ ਜੀ ਸੰਗਤ ਜੀ ਦਰਸ਼ਨ। ਬਾਕੀ ਤੁਹਾਨੂੰ ਪ੍ਰੋਪਰ ਸਾਰੇ ਤੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰੋ। ਨਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ। ਕਰੋ ਸੰਗਤ ਜੀ ਦਰਸ਼ਨ।
ਲੋ ਜੀ ਸੰਗਤ ਜੀ, ਨਗਰ ਕੀਰਤਨ ਦੇ ਦਰਸ਼ਨ ਕਰੋ ਜੀ।
ਧੰਨ ਧੰਨ ਭਾਈ ਦਿਆਲਾ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਲੋ ਜੀ ਸੰਗਤ ਜੀ, ਕਰੋ ਨਗਰ ਕੀਰਤਨ ਦੇ ਦਰਸ਼ਨ ਤੁਸੀਂ ਵੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਈਏ ਜ਼ਰੂਰ। ਲੋ ਜੀ, ਤੇ ਨਗਰ ਕੀਰਤਨ ਪਹੁੰਚ ਗਿਆ ਹੈ ਖੇੜਾ ਸਾਹਿਬ gurudwara sahib, ਤੇ ਕਰ ਸਕਦੇ ਹੋ ਤੁਸੀਂ ਦਰਸ਼ਨ ਕਰ ਸਕਦੇ ਆ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ, ਹਰਿ ਨਾਉ ਨਿਧ ਆਵੈ ਤਾਇ। ਤੇਗ ਬਹਾਦਰ ਸਿਮਰਿਐ, ਹਰਿ ਨਾਉ ਨਿਧ ਆਵੈ ਤਾਇ। ਕਰ ਨਾਉ ਨਿਧ ਆਵੈ ਤਾਇ, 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 ਕਰ ਨਾਉ ਨਿਧ ਆਵੈ ਤਾਇ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ, ਨੌ ਨਿਧਿ ਆਵੈ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਸਿਮਰਿਐ, ਕਰ ਨੌ ਨਿਧਿ ਆਵੈ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ। ਤੇਗ ਬਹਾਦਰ ਸਾਹਿਬ, ਧੰਨ ਗੁਰੂ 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 ਤੇਗ ਬਹਾਦਰ ਸਾਹਿਬ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਤੇਗ ਬਹਾਦਰ ਸਾਹਿਬ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ ਹਰਿ ਨਾਮ ਆਵੈ ਤਾਏ। ਤੇਗ ਬਹਾਦਰ ਸਿਮਰਿਐ ਤੇਗ ਬਹਾਦਰ ਆਵੈ ਤਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਕਰਨੇ ਸਾਈ
ਕਰੇਗੀ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀਆਂ ਨੂੰ ਪਾਵੇ। ਗੱਜ ਗੱਜ ਕਰੇਗੀ ਆਵੇ। ਕਰੇਗੀ ਜਾਵੇ, ਨਿਹਾਲ ਹੋ ਜਾਵੇ, ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੂੰ ਪਾਵੇ। ਕਰੇਗੀ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਬਾਬਾ ਨੌ ਸਿੰਘ ਸਾਹਿਬ ਜੀਆਂ ਨੂੰ ਪਾਵੇ। ਸਤਿ ਸ੍ਰੀ ਅਕਾਲ।
ਧੰਨ ਧੰਨ ਭਾਈ ਸਤੀ ਦਾਸ ਜੀ ਦੇ ਮਨ ਨੂੰ ਭਾਵੇ।
ਗੱਜ ਦੇ ਵਿੱਚ ਗਏ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ, ਮਾਤਾ ਮਾਤਾ ਗੁਜਰ ਕੌਰ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ। ਜਗਾਰੇ ਜਾਵੇ, ਨਿਹਾਲ ਹੋ ਜਾਵੇ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਭਾਵੇ। ਜਗਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਪਿਤਾ ਬਾਬਾ ਗੁਰਦਿੱਤਾ ਸਾਹਿਬ ਜੀ ਨੂੰ ਭਾਵੇ। ਜਗਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆ ਦਾਸ ਜੀ ਨੂੰ ਭਾਵੇ। ਜਗਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਸਾਹਿਬ ਜੀ, ਧੰਨ ਧੰਨ ਹੱਥੀ ਸ਼ਾਹ ਵਣਜਾਰਾ ਜੀ, ਸਮੂਹ ਸ਼ਹੀਦਾਂ ਮੁਰੀਦਾਂ ਪਿਆਰਿਆਂ ਸਚਿਆਰਿਆਂ ਜੀ ਦੇ ਚਰਨਾਂ ਨੂੰ ਭਾਵੇ।
ਜਕਾਰੇ ਗਜਾਵੇ ਨਿਹਾਲ ਹੋ ਜਾਵੇ। ਲਾਡਲੀਆਂ ਫੌਜਾਂ ਦੇ ਮਾਲਕ ਪਾਤਸ਼ਾਹ ਸਿੰਘ ਸਾਹਿਬ ਸ਼ਹੀਦ ਬਾਬਾ ਫਤਿਹ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਪੰਥ ਪਾਤਸ਼ਾਹ ਜੀ ਮਹਾਕਾਲ ਜੀ ਨੂੰ ਭਾਵੇ। ਗੁਰਬਾਬਾ ਅਕਾਲ ਤੇਰਿਆਂ ਬਾਜਾਂ ਵਾਲਿਓ, ਸਤਿਗੁਰੂ ਰੱਖ ਲਿਓ ਬਿਰਦ ਵਾਲਿਆਂ ਦੀ ਲਾਜ। ਜਿੱਤੋ ਭੁਗਤੋ ਆਪ ਕੋ ਸਿੰਘੋ, ਵਾਹਿਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦਿਓ ਮਾਲਕੋ, ਸਤਿਗੁਰੂ ਫੌਜਾਂ ਰੱਖਿਓ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਕੀ ਅਕਾਲ। ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਤ ਬੇਟੇ ਮਹਾਂਪੁਰਖ ਪੂਰਨ ਸਾਧੂ ਸੰਤ ਬਾਬਾ ਹਰਨਾਮ ਸਿੰਘ ਸਾਹਿਬ ਜੀ ਭਾਵੇ।